ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਸਾਰੇ ਭਾਰਤ ਵਿੱਚ 2 ਘੰਟੇ ਰੇਲ ਲਾਈਨਾਂ ਨੂੰ ਜਾਮ ਕੀਤਾ ਗਿਆ। ਉਸ ਦਾ ਕਾਰਨ ਦੱਸਦਿਆਂ ਜ਼ਿਲ੍ਹਾ ਪ੍ਰਧਾਨ ਬਲਦੇਵ ਸਿੰਘ ਸੰਦੋਹਾ ਨੇ ਕਿਹਾ ਕਿ ਕਿਸਾਨ ਅੰਦੋਲਨ ਦੌਰਾਨ ਸਾਡੇ ਇੱਕ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਉੱਚ ਕੋਟੀ ਦਾ ਲੀਡਰ ਹੈ, ਜਿਸ ਨੇ ਕਿਸਾਨਾਂ ਅਤੇ ਇੱਕ ਪੱਤਰਕਾਰ ਉੱਤੇ ਆਪਣੀ ਗੱਡੀ ਚੜ੍ਹਾ ਕੇ ਕੁਚਲ ਕੇ ਸ਼ਹੀਦ ਕਰ ਦਿੱਤਾ ਸੀ। ਅੱਜ ਉਹੀ ਦਿਨ ਹੈ ਜਿਸ ਦਿਨ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਅਤੇ ਇਸ ਸੰਬੰਧੀ ਭਾਰਤ ਸਰਕਾਰ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹ ਮੰਗ ਮੰਨੀ ਸੀ ਕਿ ਉਸ ਘਟਨਾ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣ ਦੀ ਅਤੇ ਪੀੜਤ ਪਰਿਵਾਰਾਂ ਨੂੰ 10 ਲੱਖ ਰੁਪਏ ਦੇਣ ਦੀ ਮੰਗ ਮੰਨੀ ਸੀ, ਪਰ ਉਹਨਾਂ ਨੂੰ ਅਜੇ ਤੱਕ ਕੁਝ ਵੀ ਨਹੀਂ ਦਿੱਤਾ ਅਤੇ ਦੂਜੇ ਪਾਸੇ ਸਗੋਂ ਮੰਤਰੀ ਤੇ ਉਸ ਦੇ ਸਹਿਯੋਗੀਆਂ ਨੂੰ ਸਜ਼ਾ ਦੇਣ ਦੀ ਬਜਾਏ ਟਿਕਟਾਂ ਦੇ ਕੇ ਨਿਵਾਜਿਆ ਗਿਆ ਹੈ। ਇਸ ਲਈ ਅਸੀਂ ਅੱਜ ਉਸ ਕਿਸਾਨ ਤੇ ਪੱਤਰਕਾਰ ਦੇ ਇਨਸਾਫ ਲਈ ਪੂਰੇ ਭਾਰਤ ਵਿੱਚ ਜਿਹੜੀਆਂ ਰੇਲਾਂ ਰੋਕੀਆਂ ਹਨ, ਉਹ ਸਿਰਫ 2 ਘੰਟੇ ਰੇਲਾਂ ਦੀਆਂ ਪਟਰੀਆਂ ਉੱਤੇ ਬੈਠੇ ਹਾਂ। ਅਸੀਂ ਆਪਣੀਆਂ ਮੰਗਾਂ ਲਈ ਇੱਕ ਖਨੌਰੀ ਬਾਰਡਰ ਤੇ ਮੋਰਚਾ ਡਟਿਆ ਹੋਇਆ, ਇੱਕ ਸ਼ੰਭੂ ਬਾਰਡਰ ਅਤੇ ਇੱਕ ਰਤਨਪੁਰੇ ਰਾਜਸਥਾਨ ਦੇ ਵਿੱਚ, ਤਿੰਨ ਬਾਰਡਰਾਂ ਉੱਤੇ ਸਾਡੇ ਕਿਸਾਨ ਡਟੇ ਹੋਏ ਹਨ ਤੇ ਕਿਸਾਨ ਲੀਡਰ ਸਿਰਫ ਉੱਥੇ ਅਗਵਾਈ ਕਰ ਰਹੇ ਹਨ। ਓਨਾ ਚਿਰ ਇਹ ਮੋਰਚੇ ਖਤਮ ਨਹੀਂ ਹੁੰਦੇ, ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨੂੰ ਲਾਗੂ ਨਹੀਂ ਕਰਦੀ। Rangla Punjab ਤੋਂ ਚਰਨਜੀਤ ਮਿਸ਼ਾਣਾ ਦੀ ਰਿਪੋਰਟ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਬਲਦੇਵ ਸਿੰਘ ਸੰਦੋਹਾ, ਬੀਕੇਯੂ ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ।
ਅੱਜ ਜਿਹੜੀ ਆਪਾਂ ਰੇਲ ਲਾਈਨ ਜਾਮ ਕੀਤੀ ਹੈ, ਇਹਦਾ ਕੀ ਕਾਰਨ ਹੈ ਜੀ?
ਇਹ ਜਿਹੜਾ ਅੱਜ ਅਸੀਂ ਟ੍ਰੇਨਾਂ ਦੀਆਂ ਪਟੜੀਆਂ ਤੇ ਬੈਠੇ ਹਾਂ, ਇਹਦਾ ਮੇਨ ਕਾਰਨ ਹੈ ਜਿਹੜਾ ਕਿ ਅਸੀਂ 13 ਮਹੀਨੇ ਜਿਹੜਾ ਪਿੱਛੇ ਦਿੱਲੀ ਦੇ ਵਿੱਚ ਅੰਦੋਲਨ ਕੀਤਾ, ਉਸ ਅੰਦੋਲਨ ਦਾ ਦੌਰਾਨ ਸਾਡੇ ਇੱਕ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਇੱਕ ਉੱਚ ਚੋਟੀ ਦਾ ਲੀਡਰ ਹੈ, ਉਸ ਪਰਿਵਾਰ ਨੇ ਸਾਡੇ ਉੱਥੇ ਜਿਹੜਾ ਕਿਸਾਨ ਤੇ ਇੱਕ ਪੱਤਰਕਾਰ ਆਪਣੀ ਜਿਹੜੀ ਗੱਡੀ ਚੜ੍ਹਾ ਕੇ ਕੁਚਲ ਕੇ ਮਾਰੇ ਸੀ। ਉਹ ਅੱਜ ਦਾ ਦਿਨ ਸੀਗਾ, 3 ਜਿਹੜੀ ਤਰੀਕ ਆ, ਉਸ ਤਰੀਕ ਦੇ ਉੱਤੇ ਅਸੀਂ ਅੱਜ ਜਿਹੜਾ ਕੇਂਦਰ ਸਰਕਾਰ ਨੂੰ ਮੁੜ ਫੇਰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਸਾਡੇ ਨਾਲ ਇਹ ਕਮਿਟਮੈਂਟ ਕੀਤਾ ਸੀ, ਜਦੋਂ ਬਿੱਲ ਵਾਪਸ ਲੈਣਗੇ। ਪ੍ਰਧਾਨ ਮੰਤਰੀ ਜੀ, ਤੁਸੀਂ ਮਾਫੀ ਮੰਗੀ ਸੀ ਲੋਕਾਂ ਤੋਂ, ਤੇ ਜਿਹੜੇ ਸਾਡੇ ਮੰਗਾਂ ਦੀਆਂ, ਜਿਹੜੀਆਂ ਮੰਗਾਂ ਦੇ ਵਿੱਚ ਲਖੀਮਪੁਰ ਖੀਰੀ ਦਾ ਵਿਸ਼ੇਸ਼ ਉਹ ਘਟਨਾਕ੍ਰਮ ਹੈ ਤੇ ਸਾਡੇ ਉਹ ਮੰਗਾਂ ਜਾਂ ਲਖੀਮਪੁਰ ਖੀਰੀ ਦੀ ਜਿਹੜੀ ਘਟਨਾ ਹੈ, ਉਹ ਸਾਡੇ ਪ੍ਰਧਾਨ ਮੰਤਰੀ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਪੀੜਤ ਲੋਕਾਂ ਨੂੰ ਜਿਹੜੀ ਆਰਥਿਕ ਮਦਦ 10 ਲੱਖ ਰੁਪਇਆ ਇੱਕ ਵਿਅਕਤੀ ਮੁਤਾਬਕ, ਤੇ ਜਿਹੜੇ ਲੋਕਾਂ ਨੇ ਇਹ ਜ਼ੁਲਮ ਕੀਤਾ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਸਜ਼ਾ ਦੇਵਾਂਗੇ। ਔਰ ਸਜ਼ਾ ਦੇਣ ਦੀ ਬਜਾਏ, ਪੀੜਤ ਲੋਕਾਂ ਨੂੰ ਇਨਸਾਫ ਦੇਣ ਦੀ ਬਜਾਏ, ਪਰ ਉਹਨਾਂ ਲੋਕਾਂ ਨੂੰ ਸਾਡੀ ਭਾਰਤੀ ਜਨਤਾ ਪਾਰਟੀ ਨੇ ਇਸ ਜਿਹੜਾ ਲੋਕ ਸਭਾ ਦੇ ਵਿੱਚ ਭਰਾਵਾ ਟਿਕਟਾਂ ਵੰਡੀਆਂ ਨੇ, ਇਸ ਕਰਕੇ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਜਿੰਨਾ ਚਿਰ ਉਹਨਾਂ ਪੀੜਤ ਪਰਿਵਾਰਾਂ ਨੂੰ ਤੇ ਉਸ ਪਰਿਵਾਰ ਨੂੰ ਸਜ਼ਾ ਨਹੀਂ ਮਿਲਦੀ, ਓਨਾ ਚਿਰ ਟਿਕ ਕੇ ਨਹੀਂ ਬੈਠਾਂਗੇ। ਇਹ ਅੱਜ ਦਾ ਦਿਨ ਹੈ ਜਿਹੜਾ ਕਾਲਾ ਦਿਨ ਵਜੋਂ ਮਨਾ ਰਹੇ ਹਾਂਗੇ ਕਿ ਕੇਂਦਰ ਸਰਕਾਰ ਦੇ ਵਿੱਚ ਬੈਠੇ ਇੱਕ ਮੰਤਰੀ ਨੇ ਸਾਡੇ ਲੋਕਾਂ ਨੂੰ ਕੁਚਲਿਆ, ਪੱਤਰਕਾਰ ਨੂੰ ਕੁਚਲਿਆ, ਜਿਹਦਾ ਇਨਸਾਫ ਹਲੇ ਨਹੀਂ ਮਿਲਿਆ। ਇਨਸਾਫ ਦੀ ਉਹ ਗੁਹਾਰ ਲਾ ਬੈਠੇ ਨੇ ਤੇ ਪੂਰੇ ਭਾਰਤ 'ਚ। ਇਸ ਕਰਕੇ ਅੱਜ ਅਸੀਂ ਜਿਹੜਾ ਰੇਲਾਂ ਦੀਆਂ ਪਟੜੀਆਂ ਦੇ ਉੱਤੇ ਬੈਠੇ ਹਾਂ, ਸਿਰਫ 2 ਘੰਟੇ, 12:30 ਤੋਂ ਲੈ ਕੇ 2:30 ਵਜੇ ਤੱਕ। ਇਹ ਸਾਡਾ ਅੱਜ ਦਾ ਪ੍ਰਪੋਜ਼ਲ ਹੈ ਪੂਰੇ ਭਾਰਤ ਦਾ।
ਜੇ ਮੰਨ ਕੇ ਚਲੋ ਮੰਗਾਂ ਨਹੀਂ ਮੰਨਦੇ ਫਿਰ ਸਰ?
ਮੰਗਾਂ ਮੰਨੀਆਂ ਹੋਈਆਂ ਨੇਗੀਆਂ।
ਅੱਛਾ।
ਅਸੀਂ ਲਾਗੂ ਕਰਾਉਣ ਵਾਸਤੇ ਅਸੀਂ ਤਿੰਨ ਪੁਆਇੰਟ ਚੁਣੇ ਹੋਏ ਨੇ।
ਠੀਕ ਹੈ।
ਕਿ ਇੱਕ ਸਾਡਾ ਖਨੌਰੀ ਬਾਰਡਰ ਮੋਰਚਾ ਡਟਿਆ ਹੋਇਆ ਹੈ, ਇੱਕ ਸਾਡਾ ਸ਼ੰਭੂ ਬਾਰਡਰ ਹੈ, ਇੱਕ ਸਾਡਾ ਰਤਨਪੁਰੇ ਰਾਜਸਥਾਨ ਦੇ ਵਿੱਚ।
ਠੀਕ ਹੈ।
ਤਿੰਨ ਬਾਰਡਰਾਂ ਦੇ ਉੱਤੇ ਸਾਡੇ ਕਿਸਾਨ ਡਟੇ ਹੋਏ ਨੇ ਤੇ ਕਿਸਾਨ ਜਿਹੜੀ ਲੀਡਰਸ਼ਿਪ ਆ ਉੱਥੇ ਅਗਵਾਈ ਕਰ ਰਹੀ ਹੈ। ਓਨਾ ਚਿਰ ਇਹ ਮੋਰਚੇ ਨਹੀਂ ਖਤਮ ਹੁੰਦੇ, ਓਨਾ ਚਿਰ ਇਹ ਮੋਰਚੇ ਜਿਉਂ ਦੇ ਤਿਉਂ ਰਹਿਣਗੇ, ਜਿੰਨਾ ਚਿਰ ਸਰਕਾਰ ਆਪਣੀ ਉਹਨਾਂ ਮੰਗਾਂ ਨੂੰ ਮੰਨਿਆਂ ਨੂੰ ਲਾਗੂ ਨਹੀਂ ਕਰੂ।